ਦਾਂਗੇ।
ਇੱਕ ਨਾ ਬਾਈ ਕੋਲੇ ਰੰਦਾ ਮਸ਼ੀਨ ਖੜੀ ਆ, ਕਿਸੇ ਨੇ ਆਪਦੇ ਉੱਚੇ ਵਾਹਣ ਚੋਂ ਮਿੱਟੀ ਚੱਕ ਕੇ ਸਿੱਟਣੀ ਹੈ ਨਾ, ਨੀਵੇਂ 'ਚ ਕੁਛ ਵੀ ਕਰਨਾ, ਬਾਈ ਹੋਰਾਂ ਕੋਲ ਉਹ ਵੀ ਸੇਲ ਹੈ। ਬਾਈ ਕਿਹੜਾ ਮਾਡਲ ਆ ਪੀਤੇ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਤੇਈ ਮਾਡਲ।
ਇਹ ਆਪਣੇ ਲਿਹਾਜ਼ ਮਿੱਤਰ ਵਾਲੇ ਬਾਈ ਦੀ ਹੈ, ਆਪਣੇ ਗਵਾਂਢ ਪਿੰਡ ਦੇ ਨੇ ਬਾਈ ਕਮਾਣਿਆਂ ਤੋਂ ਹਰਪ੍ਰੀਤ, ਉਹਨਾਂ ਦੀ ਹੈ ਜੀ, ਉਰੇ ਖੜਾ ਕੇ ਵੇਚਣ ਵਾਸਤੇ।
ਠੀਕ ਹੈ। ਠੀਕ ਹੈ। ਠੀਕ ਹੈ। ਚੱਲੀ ਚੱਲੀ ਥੋੜੀ ਹੈ ਨਾ ਪੀਤੇ?
ਤੇਈ ਮਾਡਲ ਹੈ। ਚੈਨਾ ਚੂਨਾ ਨਾਲ ਦੀਆਂ ਨੇ ਜੀ, ਫੱਟੀਆਂ ਫੁੱਟੀਆਂ ਵੀ ਨਾਲ ਦੀਆਂ ਨੇ, ਆਪਦੇ ਹੀ ਵਾਹਣ ਥੋੜਾ ਘਣਾ ਚੱਕਿਆ ਤੀ ਇਹਨਾਂ ਕਿੱਲਾ ਡੂਢ ਕਿੱਲਾ।
ਬਾਈ ਹੋਰਾਂ ਨੇ ਆਪਦੀ ਆਪਦੀ ਮਿੱਟੀ ਕਿੱਲਾ ਡੇਢ ਕਿੱਲਾ ਚੱਕਿਆ। ਹਾਂ, ਤੇ ਇਹ ਓਰੀਜਨਲ ਮਾਡਲ ਤੇ ਹੀ ਉਹ ਆ।
ਤੇਈ ਮਾਡਲ ਓਰੀਜਨਲ, ਸਾਰਾ ਕੁਝ ਹਾਲੇ ਤਾਈਂ ਨਾਲ ਦਾ।
ਠੀਕ ਹੈ। ਕਿਹੜੀ ਹੈ ਇਹ?
ਇਹ ਜੈ ਵਿੰਦਰਾ ਜੀ।
ਜੈ ਵਿੰਦਰਾ।
ਹਾਂਜੀ, ਇਹ ਨਵੀਂ ਢਾਈ ਲੱਖ ਦੀ ਹੈ ਜੀ।
ਠੀਕ ਹੈ। ਢਾਈ ਲੱਖ ਦੀ ਨਵੀਂ ਹੈ ਇਹ।
ਹਾਂ, ਤੇਈ ਮਾਡਲ ਹੈ, ਢਾਈ ਲੱਖ ਦੀ ਹੈ ਨਵੀਂ।
ਕਿਸੇ ਨੇ ਮਿੱਟੀ ਚੱਕਣੀ ਆ ਆਪਦੇ ਵਾਹਣ ਚੋਂ ਨਾ, ਠੇਕੇ ਠੁਕੇ ਦੇਣ ਦਾ ਕੋਈ ਫਾਇਦਾ ਨਹੀਂ, ਸਸਤੇ ਜਿਹੇ ਰੇਟ ਦੀ ਆ ਤੇ ਪੈਸੇ ਵੀ ਕਮਾਊਗੀ, ਜ਼ਮੀਨ ਵੀ ਪੱਧਰ ਕਰੂਗੀ, ਕੋਈ ਟੋਏ ਨਹੀਂ ਪਾਉਂਦੀ। ਤੇ ਕਿਹੜੇ ਰੇਟ ਟਰੈਕਟਰ ਤੇ ਚੱਲੀ ਇਹ?
ਇਹ ਜੌਂਡੀਅਰ ਤੇ ਜੀ।
ਜੌਂਡੀਅਰ ਤੇ।
ਹਾਂਜੀ,
ਠੀਕ ਹੈ। ਕੀ ਰੇਟ ਦੀ ਆ ਵੀ ਤੇ ਇਹ?
ਇਹਦੀ ਡਿਮਾਂਡ ਬਾਈ ਇੱਕ ਲੱਖ ਨੱਬੇ ਹਜ਼ਾਰ ਕਰਦਾ ਜੀ।
ਇੱਕ ਲੱਖ ਨੱਬੇ ਹਜ਼ਾਰ ਮੰਗਦਾ, ਮੌਕੇ ਤੇ ਮਾਨਤਾਨ ਕਰਾਂਗੇ।
ਹਾਂਜੀ, ਕਰ ਦੂਗਾ ਜੀ ਫੁੱਲ। ਬਾਈ ਦਾ ਮੋਬਾਈਲ ਨੰਬਰ ਹੈ ਜੀ ਤਿਰਾਨਵੇਂ ਪੰਜ ਸੌ ਇਕਤਾਲੀ ਤਿਰਾਨਵੇਂ ਪੰਜ ਸੌ, ਤਿਰਾਨਵੇਂ ਪੰਜ ਸੌ ਇਕਤਾਲੀ ਤਿਰਾਨਵੇਂ ਪੰਜ ਸੌ, ਹਰਪ੍ਰੀਤ।
ਠੀਕ ਹੈ। ਇੱਕ ਵਾਰੀ ਹੋਰ ਬੋਲ। ਠੀਕ ਹੈ।
ਹਾਂਜੀ, ਸਾਰਾ ਓਰੀਜਨਲ ਹੈ ਜੀ।
ਰੰਗ ਰੂਪ ਦੀ ਸਾਰੀ ਨਾਲ ਦੀ ਓਰੀਜਨਲ ਆ।
ਬਾਕੀ ਆਪਣੇ ਕੋਲੇ ਖੜੀ ਹੈ, ਜੇ ਕਈ ਵਾਰੀ ਉਹਨਾਂ ਦਾ ਮੋਬਾਈਲ ਨੰਬਰ ਨਹੀਂ ਮਿਲਦਾ, ਆਪਣਾ ਤਾਂ ਤੁਹਾਨੂੰ ਪਤਾ ਹੀ ਹੈ ਸਾਰੀ ਵੀਡੀਓ 'ਚ।
ਪਿੰਡ ਭੁੰਦੜਵਾਸ ਬਈ ਖੜੀ ਆ ਇਹ ਬਾਈ ਪੀਤੇ ਕੋਲੀ।
ਹਾਂਜੀ।